ਤੁਸੀਂ ਵੇਖ ਰਹੇ ਹੋ 5 pani news channel, ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਤਰਖਾਣ ਵਾਲੇ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤਰਖਾਣ ਵਾਲਾ। ਇੱਥੇ ਅੱਜ ਅਸੀਂ ਪਹੁੰਚੇ ਹਾਂ ਤੇ ਇਹ ਜਿਹੜੀ ਮਹਿਰਾਜ ਡਰੇਨ ਹੈ, ਜਿਹਨੂੰ ਆਪਾਂ ਸੇਮ ਨਾਲਾ ਕਹਿ ਦਿੰਦੇ ਆ, ਇਹ ਤਰਖਾਣ ਵਾਲੇ ਆ ਕੇ ਅੱਗੋਂ ਇਹਦੀ ਕੋਈ ਡਾਫ ਲੱਗ ਜਾਂਦੀ ਹੈ ਤੇ ਸਾਰਾ ਇਸ ਜਿਹੜਾ ਸੇਮ ਵਾਲਾ ਉਛਲ ਕੇ ਲੋਕਾਂ ਦੇ ਖੇਤਾਂ ਨੂੰ ਖਰਾਬ ਕਰਦਾ ਹੈ। ਤੇ ਸਾਡੇ ਨਾਲ ਬਹੁਤ ਸਾਰੇ ਪਤਵੰਤੇ ਵੀ ਜੁੜੇ ਹੈ। ਇਹਨਾਂ ਪਤਵੰਤਿਆਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਵੀ ਕਿ ਤੁਹਾਨੂੰ ਕੀ ਤਕਲੀਫ ਹੈ, ਤੁਸੀਂ ਅੱਜ ਇੱਥੇ ਇੰਨੀ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਤੇ ਕਿਵੇਂ ਇਕੱਠੇ ਹੋਏ ਹੋ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਅੱਗੇ ਆਪਾਂ ਮਹਿਕਮੇ ਵਾਲੇ ਜਿਹੜੇ ਉਹਨਾਂ ਦਾ ਵੀ ਵਰਸ਼ਨ ਲਵਾਂਗੇ। ਤੇ ਹੁਣ ਤੋਂ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲ।
ਮੇਰਾ ਕੰਮ ਹੀ ਰੋਕਣ ਤੇ ਆ।
ਇੱਧਰਲੇ ਪਾਸੇ ਆ ਜਾਓ ਸਾਰੇ, ਇੱਧਰਲੇ ਪਾਸੇ।
ਜਾਓ ਮਾੜੇ ਹੋ ਕੇ।